ਤੇ ਇਹ ਯੁਵਰਾਜ ਬੁੱਲ ਦਾ ਗਾ। ਤੇ ਕੱਦ ਕਾਠ, ਬਾਡੀ ਬਣਤਰ ਇਹਦੀ ਜਾਣੀ ਕਿ ਚੰਗਾ ਟੀਕਾ ਕਰਕੇ ਬਹੁਤ ਵਧੀਆ ਆਈ ਹੈਗੀ। ਇਹ ਤੁਸੀਂ ਸਿੰਗ ਦੇਖ ਸਕਦੇ ਹੋ, ਸਿੰਗਾਂ ਦੀ ਵੀ ਕੁੰਡੀ ਆ ਤੇ ਸਮੀ ਵੀ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ ਗੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਦੂਜੇ ਸੂਏ ਸੂਈ ਆ ਇਹ। ਇਹ ਵਿਕਾਊ ਆਗੀ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। 10 ਕੁ ਦਿਨ ਇਹਨੂੰ ਸੂਈ ਨੂੰ ਹੋਏ ਹੈਗੇ ਤੇ ਬੱਚਾ ਇਹਦਾ ਤੁਸੀਂ ਬੈਠਾ ਦੇਖ ਸਕਦੇ ਹੋ, ਬੱਚਾ ਕੱਟਾ ਹੈਗਾ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਜਿਵੇਂ ਆਮ ਖੇਤੀਬਾੜੀ ਦੇ ਨਾਲ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਉਦਾਂ ਪਸ਼ੂ ਰੱਖੇ ਹੋਏ ਆ। ਤੁਹਾਨੂੰ ਇੱਕ ਵਾਰੀ ਆਪਾਂ ਕੈਮਰਾ ਮਾਰ ਕੇ ਦਿਖਾ ਦਿੰਨੇ ਆਗੇ ਤੇ ਜਿਹਨੂੰ ਪਸੰਦ ਆਉਂਦੀ ਹੈ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆ ਤੇ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਬਾਈ ਆਪਣਾ ਨਾਮ ਦੱਸ ਦਿਓ।
ਬਲਵਿੰਦਰ ਸਿੰਘ ਹੈ ਜੀ।
ਠੀਕ ਹੈ, ਆਪਣਾ ਨਾਮ ਬਾਈ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ। ਇਹ ਮੇਰੇ ਡੈਡੀ ਹੈ, ਇਹਨਾਂ ਦਾ ਨਾਮ ਬਲਵਿੰਦਰ ਸਿੰਘ ਆ।
ਠੀਕ ਹੈ ਜੀ।
ਕੱਚਾ ਨਾਂ ਇਹਨਾਂ ਦਾ ਛਿੰਦਾ ਗਾ ਪਿੰਡ 'ਚ।
ਠੀਕ ਹੈ।
ਕਹਿੰਦੇ ਹੁੰਦੇ ਸੀ।
ਪਿੰਡ 'ਚ ਮਤਲਬ ਇਹ ਨਾਂ ਨਾਲ ਜਾਣਦੇ ਆ।
ਹਾਂਜੀ, ਕੱਚਾ ਨਾਂ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵਿਕਾਊ ਕਰੀ ਹੈਗੀ, ਕੀ ਡਿਟੇਲ ਹੈਗੀ ਇਹਦੀ, ਕਿਹੜੇ ਸੂਏ ਸੂਈ ਆ ਇਹ?
ਹਾਂਜੀ, ਇਹ ਬਾਈ ਜੀ ਦੂਜੇ ਸੂਏ ਸੂਈ ਆ ਜੀ ਐਤਕੀ।
ਦੂਜੇ ਸੂਏ ਸੂਈ ਆ।
ਹਾਂਜੀ, ਦੂਜੇ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
10 ਕੁ ਦਿਨ ਹੋ ਗਏ ਜੀ।
10 ਦਿਨ ਹੋ ਗਏ।
10 ਦਿਨ ਸੂਈ ਨੂੰ ਹੋ ਗਏ। ਠੀਕ ਹੈ। ਤੇ ਬੱਚਾ ਮਗਰ ਕੀ ਆ, ਕੱਟਾ?
ਕੱਟਾ ਹੈ ਜੀ।
ਕੱਟਾ ਹੈ।
ਠੀਕ ਆ, ਇਹ ਕੱਟਾ ਗਾ। ਇਹ ਦੋਸਤੋ ਕੱਟਾ ਗਾ ਤੇ ਇਹ ਯੁਵਰਾਜ ਬੁੱਲ ਦਾ ਗਾ। ਤੇ ਕੱਦ ਕਾਠ, ਬਾਡੀ ਬਣਤਰ ਇਹਦੀ ਜਾਣੀ ਕਿ ਚੰਗਾ ਟੀਕਾ ਕਰਕੇ ਬਹੁਤ ਵਧੀਆ ਆਈ ਹੈਗੀ। ਤੇ ਦੁੱਧ ਹੁਣ ਕਿੰਨਾ ਤਿਆਰ ਹੋਊਗਾ?
9-10 ਲੀਟਰ ਹੋਊਗਾ ਕਿ ਅਸੀਂ ਪਹਿਲੇ ਸੂਏ ਜਿਹੜਾ ਕੱਢਿਆ।
ਹਾਂਜੀ।
ਪਰ ਹੁਣ ਤਾਂ ਥੋੜੇ ਦਿਨ ਹੀ ਹੋਏ ਕਰਕੇ ਹਜੇ ਦਬਲਾ ਦਬੂਲਾ ਪਾਉਣ ਵਾਲਾ ਹੀ, ਇੰਨਾ ਕੀ ਰੱਖ ਲਓ, 9-10 ਲੀਟਰ।
ਠੀਕ ਹੈ ਵੀ ਜਾਣੀ ਕਿ ਪਹਿਲੇ ਸੂਏ ਇਹਨੇ 10 ਲੀਟਰ ਦਿੱਤਾ ਗਾ।
ਹਾਂ ਹਾਂ।
ਤੇ ਹੁਣ ਵੀ 10 ਲੀਟਰ ਤਿਆਰ ਆ ਜਾਣੀ ਹਨਾ?
ਹਾਂ ਹਾਂ ਹਾਂ।
ਹੁਣ ਤਾਂ ਵੀ ਸੇਵਾ ਸੁਵਾ ਕਰਕੇ 10 ਦਿਨ ਹੋਏ ਆ, ਵੀ ਵਧੂਗੀ ਹਜੇ ਦੁੱਧ।
ਠੀਕ ਆ, ਹਜੇ ਬਾਕੀ ਕੜੋਂ ਵੀ ਚੱਲਣਾ ਹੋਣਾ ਇਹਨੇ ਹਨਾ?
ਹਾਂ ਹਾਂ, ਹਜੇ
ਚੱਲਣਾ ਜੀ।
ਬਾਕੀ ਸੇਵਾ ਦੇ ਨਾਲ ਵੱਧ ਸਕਦੀ ਆ ਹਨਾ?
ਬਿਲਕੁਲ।
ਠੀਕ ਹੈ। ਤੇ ਇਹਦਾ ਆਪਾਂ ਮੁੱਲ ਕਿੰਨਾ ਕੁ ਰੱਖਿਆ ਹੈਗਾ?
ਉਹਦੇ ਦਾ 1,10,000 ਰੁਪਈਆ ਲਵਾਂਗੇ।
ਮੁੱਲ 1,10,000 ਆ।
ਹਾਂ।
ਠੀਕ ਆ, ਬਾਕੀ ਮੌਕੇ ਤੇ ਹੋ ਜੂ ਮਾਣ ਤਾਣ ਹਨਾ?
ਹਾਂ, ਉਹ ਚਲੋ ਕਰ ਦਿਆਂਗੇ ਜੀ।
ਉਹ ਮੌਕੇ ਤੇ ਬਾਕੀ ਦੇਖ ਮਾਣ ਤਾਨ ਹੋ ਜੂ।
ਠੀਕ ਹੈ। ਤੇ ਇੱਕ ਵਾਰੀ ਖੋਲ ਕੇ ਗੇੜਾ ਦਵਾ ਦੇ ਬਾਈ।
ਹਾਂ ਜ਼ਰੂਰ।
ਲਓ ਵੀ ਦੋਸਤੋ, ਤੁਸੀਂ ਤੁਰਦੀ ਨੂੰ ਕੇਰਾਂ ਇੱਕ ਵਾਰੀ ਚੈੱਕ ਕਰ ਸਕਦੇ ਹੋ, ਗੇੜਾ ਦਵਾ ਦਿੰਨੇ ਆ ਆਪਾਂ ਤੇ ਡਿਟੇਲ ਆਪਾਂ ਸਾਰੀ ਲੈ ਕੇ ਦੇਤੀ ਆ। ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਵੀ ਵਧੀਆ ਮਤਲਬ ਕਿ ਚੰਗੇ ਦੇ ਵਿੱਚ ਹੈਗੀ ਤੇ ਬਾਡੀ ਬਣਤਰ ਵੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਅਡਰ ਦੀ ਕੁਆਲਿਟੀ ਆ ਉਹ ਵੀ ਚੰਗੀ ਆ, ਫਿਕਸ ਆ ਗਈ ਤੇ ਥਣਾਂ ਦਾ ਸਾਈਜ਼ ਵੀ ਮਤਲਬ ਕਿ ਵਧੀਆ ਹੈਗਾ।
ਤੇ ਥਣਾਂ ਦੇ ਵਿੱਚ ਵਿੱਥੀ ਵਿੱਥੀ ਵੀ ਥਣਾਂ ਦੇ ਵਿੱਚ ਚੰਗੀ ਹੈਗੀ, ਪਿਛਲੇ ਥਣਾਂ ਦੀ ਵੀ ਤੇ ਅੱਗੇ ਪਿੱਛੇ ਵਾਲੇ ਥਣਾਂ ਦੀ ਵੀ ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਉੱਪਰੇ ਤੋਂ ਹੋ ਜਾਂਦਾ ਗਾ, ਵੈਸੇ ਠੰਡੀ ਸੀਲ ਹੈਗੀ। ਬਾਕੀ ਤੁਸੀਂ ਸਿੰਗ ਦੇਖ ਸਕਦੇ ਹੋ, ਸਿੰਗਾਂ ਦੀ ਵੀ ਕੁੰਡੀ ਆ ਤੇ ਸਮੀ ਵੀ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ ਗੀ। ਤੇ ਬਾਕੀ ਤੁਸੀਂ ਥਣ ਦੇਖ ਸਕਦੇ ਹੋ, ਥਣ ਵੀ ਚਾਰੇ ਵਧੀਆ ਇੱਕੋ ਜਿਹੇ ਹੈਗੇ। ਤੇ ਬਾਕੀ ਤੁਸੀਂ ਜਿਹਨੂੰ ਵੀ ਪਸੰਦ ਆਉਂਦੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ, ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ ਬਾਈਆਂ ਨਾਲ। ਤੇ ਆਪਦਾ ਤੁਸੀਂ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ।